ਨੀ ਤੂੰ ਚੇਤੇ ਆਉਣੋਂ ਹਟ ਜਾ, ਨੀ ਅਸੀਂ ਪੀਣੋਂ ਹਟ ਜਾਂਗੇ। ਮਾਫੀਆ ਜਿਹੜਾ ਸਾਡੇ ਸਿੰਗਰਾਂ ਤੱਕ ਆ ਗਿਆ ਨਾ, sidhumoosewala ਉਹਦੀ ਐਗਜ਼ਾਮਪਲ ਆ। ਕੱਟਾ ਵੀ ਉਹੀ ਕੰਮ ਕਰਦਾ ਤੇ ਮੌਜ਼ਰ ਵੀ ਉਹੀ ਕੰਮ ਕਰਦਾ ਜਿਹੜਾ ਜਰਮਨ ਬਣਿਆ ਹੁੰਦਾ। ਤਾਂ ਜਦੋਂ ਉਹ ਚੱਲਦਾ ਮਰਦਾ ਤੇ ਇੱਕ ਬੰਦਾ। ਜਿਵੇਂ ਮੈਂ ਦੇਖਿਆ ਜਾਗਰਣ ਵਾਲੇ ਕਈ ਲੋਕ ਪੂਰੀ ਰਾਤ ਜੈ ਮਾਂ ਜੈ ਮਾਂ ਕਰਦੇ ਰਹਿੰਦੇ ਆ ਤੇ ਆਪਦੀ ਮਾਂ ਨੂੰ ਕਦੇ ਦਵਾਈ ਨਹੀਂ ਲਿਆ ਕੇ ਦਿੰਦੇ। ਨਫ਼ਰਤ ਪਾਲੀ ਜਾਂਦੇ ਆ ਤੰਦ ਤੋੜ ਪਿਆਰਾਂ ਦੀ, ਮੈਨੂੰ ਸਮਝ ਨਹੀਂ ਆਉਂਦੀ ਕਦ ਮੁੱਕਣੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ channel sattrang. ਸੋ ਅੱਜ ਅਸੀਂ ਪਹੁੰਚੇ ਹੋਏ ਸੀ ਚੰਡੀਗੜ੍ਹ ਲੇਕ ਤੇ। ਅਸੀਂ ਸੋਚਿਆ ਕਿ ਮੌਸਮ ਬੜਾ ਘੈਂਟ ਹੈ ਤੇ ਸੋਚਿਆ ਕਿ ਕਿਉਂ ਨਾ ਘੁੰਮਿਆ ਜਾ ਸਕੇ। ਸ਼ਨੀਵਾਰ ਦਾ ਦਿਨ ਹੈ ਔਰ ਬਹੁਤ ਵਧੀਆ ਮੌਸਮ, ਬੜੇ ਦੂਰੋਂ ਦੂਰੋਂ ਲੋਕ ਪਹੁੰਚੇ ਹੋਏ ਨੇ ਔਰ ਅੱਜ ਸਾਨੂੰ ਇੱਥੇ ਮਿਲੇ ਨੇ ਉਹ ਕਲਾਕਾਰ ਜਿਨ੍ਹਾਂ ਨੇ ਆਪਣੇ ਗੀਤ ਦੇ ਨਾਲ ਲੱਖਾਂ ਕਰੋੜਾਂ ਦਿਲਾਂ ਤੇ ਰਾਜ ਕੀਤਾ। ਜੀ ਹਾਂ, ਉਹਨਾਂ ਦਾ ਗੀਤ ਆਇਆ ਸੀ 'ਨੀ ਤੂੰ ਚੇਤੇ ਆਣੋਂ ਹਟ ਜਾ, ਅਸੀਂ ਪੀਣੋਂ ਹਟ ਜਾਂਗੇ'। ਸੋ Romy Ranjan ਜੀ ਸਾਡੇ ਨਾਲ ਨੇ, ਸੋ ਸਵਾਗਤ ਕਰਦੇ ਹਾਂ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸੋਨੂੰ ਬਾਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ। ਸਰ, ਪਹਿਲਾਂ ਤਾਂ ਤੁਹਾਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ, ਜਿਹੜਾ ਤੁਹਾਡਾ ਗੀਤ ਹੈ 'ਨੀ ਤੂੰ ਚੇਤੇ ਆਣੋਂ ਹਟ ਜਾ, ਅਸੀਂ ਪੀਣੋਂ ਹਟ ਜਾਂਗੇ', ਅਸੀਂ ਬਹੁਤ ਸੁਣਿਆ ਉਹ ਗੀਤ, ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ। ਯਾਨੀ ਪਹਿਲਾਂ ਤਾਂ ਮੈਂ ਕਹਾਂ ਕਿ ਆਪਾਂ ਇੰਟਰਵਿਊ ਆਪਾਂ ਮੈਂ ਕਿਹਾ ਉਸੇ ਗੀਤ ਤੋਂ ਸ਼ੁਰੂਆਤ ਕਰਦੀ ਤਾਂ ਕਿ ਲੋਕਾਂ ਨੂੰ ਵੀ ਸਮਝ ਆਏ ਕਿ ਆਪਾਂ ਗੱਲ ਅੱਜ ਕਿਹਦੇ ਨਾਲ ਕਰ ਰਹੇ ਹਾਂ।
ਹੂੰ ਚੁੱਪ ਕਰ ਜਾਣੀ ਹੁਣ ਕਾਹਤੋਂ ਰੋਨੀ ਏ, ਨੀ ਕਿਉਂ ਮੇਰੇ ਹੱਥ ਚੋਂ ਬੋਤਲ ਖੋਨੀ ਏ, ਜਿਹਨੂੰ ਮੂੰਹ ਨੂੰ ਲਾਈ ਫਿਰਦੇ ਆ, ਜਿਹਨੂੰ ਮੂੰਹ ਨੂੰ ਲਾਈ ਫਿਰਦੇ ਆ, ਉਹਨੂੰ ਹੱਥੀਂ ਸੱਟ ਜਾਂਗੇ। ਨੀ ਤੂੰ ਚੇਤੇ ਆਉਣੋਂ ਹਟ ਜਾ, ਨੀ ਅਸੀਂ ਪੀਣੋਂ ਹਟ ਜਾਂਗੇ। ਹੁਣ ਮੈਂ ਕੀ ਕਵਾਂ, ਨੀ ਤੂੰ ਚੇਤੇ ਆਣੋਂ ਨਹੀਂ ਹਟਦੀ, ਅਸੀਂ
ਅਸੀਂ ਵੀ
ਪੀਣੋਂ ਹਟਦੇ ਨਹੀਂ ਹੋ।
ਕਿਆ ਬਾਤ ਹੈ ਜੀ। ਵਾਕਈ ਜਿਹੜੇ ਗੀਤ ਪੁਰਾਣੇ ਸੀ ਨਾ, ਉਹਨਾਂ ਦੇ ਵਿੱਚ ਬਹੁਤ ਰਸ ਸੀ, ਯਾਨੀ ਲੋਕ ਸੁਣਦੇ ਸੀ, ਅੱਜ ਵੀ ਸੁਣਦੇ ਨੇ, ਸਦਾਬਹਾਰ ਗੀਤ ਨੇ। ਤੁਹਾਨੂੰ ਕੀ ਲੱਗਦਾ ਕਿ ਅੱਜ ਦੇ ਸਮੇਂ ਦੇ ਜੋ ਗੀਤ ਰਹਿ ਗਏ ਨੇ, ਕੁਝ ਵਿਊਆਂ ਤੱਕ ਸਹਿਮਤ ਰਹਿ ਗਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਯਾਨੀ ਅੱਜ ਦੇ ਦੌਰ ਨੂੰ ਔਰ ਥੋੜ੍ਹਾ ਪਿੱਛੇ ਚਲੇ ਜਾਈਏ ਕੁਝ ਦਹਾਕੇ ਪਹਿਲਾਂ, ਤਾਂ ਕਿਸ ਤਰ੍ਹਾਂ ਦਾ ਦੌਰ ਦੇਖਦੇ ਹੋ?
ਬੇਸਿਕਲੀ ਸੋਨੂੰ ਭਾਜੀ, ਅ, ਜਿਹੜਾ ਪੁਰਾਣਾ ਟਾਈਮ ਸੀ ਨਾ, ਉਹ ਮਲਟੀ ਟਰੈਕ ਰਿਕਾਰਡਿੰਗ ਨਹੀਂ ਸੀ ਉਦੋਂ, ਹੈ ਨਾ। ਉਦੋਂ ਹੁੰਦੀ ਸੀ, ਪਹਿਲਾਂ ਟੂ ਟਰੈਕ ਸ਼ੁਰੂ ਹੋਈ, ਫਿਰ ਏਟ ਟਰੈਕ ਹੋਇਆ। ਉਹਦੇ ਲਈ ਤੁਹਾਨੂੰ ਰਿਹਰਸਲ ਬੜੀ ਕਰਨੀ ਪੈਂਦੀ ਸੀ ਔਰ ਪੁਰਾਣੀ ਜਿਹੜੀ ਪੋਇਟਰੀ ਵੀ ਸੀ ਉਹ ਥੋੜ੍ਹੀ ਮੀਨਿੰਗਫੁਲ ਬੜੀ ਸੀ ਔਰ ਬੜਾ ਜੇ ਕੋਈ ਪੇਂਡੂ ਗੱਲ ਵੀ ਨਿਕਲਦੀ ਸੀ ਮਾਰਕੀਟ 'ਚ ਆਉਂਦੀ ਸੀ ਤੇ ਉਹ ਵੀ ਪਿੰਡ ਦੇ ਕਾਫੀ ਨੇੜੇ ਸਾਰਥਕਤਾ ਦੇ ਨਾਲ ਕਾਫੀ ਢੁਕਵੀਂ ਗੱਲ ਆਉਂਦੀ ਸੀ। ਅੱਜ ਕੱਲ੍ਹ ਬਹੁਤ ਸਾਰੀਆਂ ਗੱਲਾਂ ਹਵਾ ਹਵਾਈ ਨੇ ਔਰ ਰਿਕਾਰਡਿੰਗ ਦੀ ਫੈਸਿਲਿਟੀ ਜਿਹੜੀ ਉਹ ਬੜੀ ਈਜ਼ੀ ਹੋ ਗਈ ਹੈ ਔਰ ਐਵਰੀਬੋਡੀ ਜਿਹਨੂੰ ਨਹੀਂ ਵੀ ਗਾਉਣਾ ਆਉਂਦਾ ਤੇ ਆਟੋ ਟਿਊਨਰ ਦੇ ਨਾਲ ਜੋ ਹੈ ਉਹ ਹੈ, ਸਭ ਕੁਝ ਐਨ ਟਿਊਨ ਹੋ ਜਾਂਦਾ। ਤੇ ਜਿਹੜੇ ਸਿੱਖੇ ਮੁੰਡੇ ਅੱਜ ਵੀ ਮਾਰਕੀਟ 'ਚ ਗਾ ਰਹੇ ਨੇ, ਉਹਨਾਂ ਦਾ ਲੌਂਗਰ ਸਟੇ ਹੈ। ਨਹੀਂ ਤਾਂ ਬੜੀ ਜਲਦੀ ਜਲਦੀ ਸਿੰਗਰ ਆ ਰਹੇ ਜਾ ਰਹੇ, ਆ ਰਹੇ ਜਾ ਰਹੇ, ਪਰ ਜਿਹੜੇ ਸਿੱਖ ਕੇ ਆਏ ਹੋਏ ਉਹ ਅਜੇ ਵੀ ਸਟੇ ਕਰ ਰਹੇ ਮਾਰਕੀਟ 'ਚ। ਤਾਂ ਐਕਚੁਅਲੀ ਜਿਹੜਾ ਚੇਂਜ ਹੈ, ਲਾਅ ਆਫ ਨੇਚਰ ਹੈ ਨਾ, ਜਿਵੇਂ ਦਿਨ ਹੁੰਦਾ, ਫਿਰ ਰਾਤ ਹੁੰਦੀ ਹੈ, ਫਿਰ ਦੁਪਹਿਰ ਆਉਂਦੀ ਹੈ, ਸਾਰਾ ਕੁਝ ਇਵੇਂ ਸ੍ਰਿਸ਼ਟੀ ਦਾ ਨਿਯਮ ਹੈ। ਮਿਊਜ਼ਿਕ ਵੀ ਇਵੇਂ ਹੀ ਆ ਕਿ ਉਹਦੇ 'ਚ ਬਦਲਾਅ ਜ਼ਰੂਰੀ ਹੈ ਔਰ ਹੋ ਰਿਹਾ, ਹੁੰਦਾ ਰਹੇਗਾ, ਅੱਗੋਂ ਵੀ ਹੁੰਦਾ ਰਹੇਗਾ।
ਅੱਜ ਕੱਲ੍ਹ ਦੇਖਿਆ ਜਾਂਦਾ ਕਿ ਤੁਹਾਡੇ ਗੀਤ ਤੁਹਾਨੂੰ ਲੋਕ ਪਹਿਚਾਣਦੇ ਨੇ। ਹੁਣ ਤੁਸੀਂ ਇੱਥੇ ਆਏ ਹੋ, ਯਾਨੀ ਲੋਕ ਸੈਲਫੀ ਖਿਚਾ ਰਹੇ ਨੇ, ਕਹਿੰਦੇ ਨੇ ਕਿ ਕਿਆ ਬਾਤ ਗੀਤ ਹੈ। ਪਰ ਅੱਜ ਦੇ ਜਿਹੜੇ ਕਲਾਕਾਰ ਨੇ ਉਹ ਵਿਊਆਂ ਤੱਕ ਸਹਿਮਤ ਨੇ, ਕਹਿੰਦੇ ਕਿ ਮਿਲੀਅਨ ਵਿਊ ਆ ਗਏ ਪਰ ਪਹਿਚਾਣ ਕੋਈ ਨਹੀਂ ਹੈਗੀ ਪਬਲਿਕ ਦੇ ਵਿੱਚ। ਪਰ ਚਾ ਪਹਿਚਾਣ ਜਦ ਹੁੰਦੀ ਹੈ ਜਦ ਕਿਤੇ ਜਾਣਾ ਹੋਵੇ, ਕਹਿੰਦੇ ਬਾਉਂਸਰ ਲੈ ਕੇ ਯਾਨੀ ਘੁੰਮ ਰਹੇ ਨੇ ਕਿ ਯਾਰ ਇਹ ਕੌਣ ਹੈ, ਫਿਰ ਪਤਾ ਲੱਗਦਾ ਉਹਨਾਂ ਦੇ।
ਇਹ ਬੜੀ ਵਧੀਆ ਗੱਲ ਤੁਸੀਂ ਕੀਤੀ ਬਾਉਂਸਰ ਵਾਲੀ। ਮੈਂ ਨਾ ਇੱਕ ਹੁਸ਼ਿਆਰਪੁਰ ਦੇ ਲਾਗੇ ਇੱਕ ਮੇਲਾ ਹੁੰਦਾ ਸ਼ਾਮ ਚੁਰਾਸੀ ਹੈ ਨਾ, ਪਾਕਿਸਤਾਨ ਤੋਂ ਵੀ ਆਰਟਿਸਟ ਆਉਂਦੇ ਨੇ ਔਰ ਉਹ ਮੇਲਾ ਚੱਲਦਾ ਸੱਤ ਦਿਨ। ਮੈਂ ਇੱਕ ਵਾਰੀ ਉੱਥੇ ਗਾਉਂਦਾ ਸੀ ਤੇ ਮੈਨੂੰ ਉਹ ਜਿਹੜੇ ਦਰਗਾਹ ਦੇ ਜਿਹੜੇ ਸੇਵਾਦਾਰ ਨੇ, ਉਹ ਇੱਕ ਦਿਨ ਮੈਨੂੰ ਕਹਿੰਦੇ, ਭਾਜੀ ਵੀ ਦੇਖੋ ਸਿੰਗਰ ਆਉਂਦੇ ਨੇ, ਉਹਨਾਂ ਨਾਲ ਕਿੰਨੇ ਕਿੰਨੇ ਬਾਉਂਸਰ ਹੁੰਦੇ ਹੈ ਨਾ, ਤਾਂ ਤੁਸ ਉਹਨਾਂ ਦਾ ਇੱਕ ਗਾਣਾ ਵੀ ਨਹੀਂ ਕਈਆਂ ਦਾ ਚੱਲਿਆ ਹੁੰਦਾ ਤਾਂ ਵੀ ਬਾਉਂਸਰ ਚੱਕੀ ਫਿਰਦੇ, ਤੇ ਤੁਸੀਂ ਬਾਉਂਸਰ ਨਹੀਂ ਨਾਲ ਲੈ ਕੇ ਆਉਂਦੇ। ਮੈਂ ਕਿਹਾ ਭਰਾਵਾ ਮੈਂ ਜੁੱਤੀਆਂ ਖਾਣ ਵਾਲਾ ਕੋਈ ਕੰਮ ਹੀ ਨਹੀਂ ਕਰਦਾ, ਤੇ ਮੈਨੂੰ ਡਰ ਕਾਹਦਾ। ਤੇ ਬੇਸਿਕਲੀ ਜਦੋਂ ਤੁਸੀਂ ਲੜਾਈ ਝਗੜੇ ਵਾਲੇ ਗਾਣੇ ਗਾਓਗੇ ਜਾਂ ਲੜਾਈਆਂ ਨੂੰ ਪ੍ਰਮੋਟ ਕਰੋਗੇ ਜਾਂ ਵੈਪਨਸ ਨੂੰ ਪ੍ਰਮੋਟ ਕਰੋਗੇ, ਤੇ ਤੁਸੀਂ ਦੇਖਿਆ ਮਾਫੀਆ ਜਿਹੜਾ ਸਾਡੇ ਸਿੰਗਰਾਂ ਤੱਕ ਆ ਗਿਆ ਨਾ, ਆਇਆ ਨਾ ਪਿਛਲੇ ਦਿਨੀ sidhumoosewala, ਉਹਦੀ ਐਗਜ਼ਾਮਪਲ ਆ। ਸ਼ਾਇਦ ਇਹੀ ਮਹੀਨਾ ਸੀ ਜਦੋਂ ਉਹ ਦੁਨੀਆ ਨੂੰ ਦੁਨੀਆ ਤੋਂ ਗਏ। ਸ਼ਾਇਦ ਮੈਨੂੰ ਯਾਦ ਆ ਮੈਂ ਤੇਰਾਂ ਅਪ੍ਰੈਲ ਨੂੰ ਗਾਣਾ ਰਿਲੀਜ਼ ਕੀਤਾ ਸੀ, ਕੰਮ ਕੀ ਬੰਦੂਕਾਂ ਨਾਲ ਕਲਾਕਾਰ ਦਾ, ਇਹ ਫਰਜ਼ੀ ਨੇ ਸਾਰੇ, ਨਹੀਂ ਮੈਂ ਝੂਠ ਮਾਰਦਾ। ਤਾਂ ਉਹ ਉਨੱਤੀ ਮਈ ਨੂੰ ਸ਼ਾਇਦ ਉਹਨਾਂ ਨੂੰ ਗੋਲੀਆਂ ਵੱਜੀਆਂ ਸੀ। ਤਾਂ ਇਹ ਜਿਹੜਾ ਜੋ ਮੈਂ ਇਹ ਨਹੀਂ ਕਹਿੰਦਾ ਵੀ ਉਹ ਬੜਾ ਸਹੀ ਹੋਇਆ, ਉਹ ਸਹੀ ਨਹੀਂ ਹੋਇਆ, ਕਿਉਂਕਿ ਜੇ ਤੁਸੀਂ ਕਿਸੇ ਦੇ ਨਾਲ ਸਹਿਮਤ ਜਾਂ ਸਹਿਮਤ ਨਹੀਂ ਹੋ, ਇਹਦਾ ਮਤਲਬ ਇਹ ਨਹੀਂ ਤੁਸੀਂ ਵੈਪਨ ਕੱਢ ਕੇ ਉਹਤੇ ਗੋਲੀ ਮਾਰ ਦਿਓ।
ਯਾਨੀ ਤੁਹਾਡਾ ਇਸ਼ਾਰਾ ਇਹ ਹੈ ਕਿ ਸਿੱਧੂ ਮੂਸੇਵਾਲਾ ਜਿੱਦਾਂ ਦੇ ਗੀਤ ਗਾਉਂਦਾ ਸੀ, ਹੈ ਨਾ, ਵੈਪਨ ਵਾਲੇ ਯਾਨੀ ਗੀਤ ਗਾਉਂਦਾ, ਹਥਿਆਰਾਂ ਨੂੰ ਜਿੱਦਾਂ ਕਹਿੰਦੇ ਸੀ ਲੋਕ ਤੇ ਹੋਰ ਸਰਕਾਰਾਂ ਵੀ ਹਥਿਆਰਾਂ ਨੂੰ ਪ੍ਰਮੋਟ ਕਰਦਾ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੀ ਮੌਤ ਇਸੀ ਵਜ੍ਹਾ ਕਾਰਨ ਹੋਈ ਹੈ? ਤੁਹਾਡੇ ਕਹਿਣ ਦਾ ਮਤਲਬ ਇਹ ਹੈ?
ਬਿਲਕੁਲ, ਮੈਂ ਇਹ ਕਹੂੰਗਾ ਕਿ ਜਿੰਨੇ ਵੀ ਹੋਰ ਵੀ ਜਿਹੜੇ ਆਰਟਿਸਟ ਨੇ ਜਿਹੜੇ ਅਸਲੇ ਨੂੰ ਬੇਵਜ੍ਹਾ ਪ੍ਰਮੋਟ ਕਰਦੇ ਨੇ, ਹੈ ਨਾ, ਤਾਂ ਬਿਨਾਂ ਕਿਸੇ ਤਾਲੁਕ ਦੇ, ਬਿਨਾਂ ਕਿਸੇ, ਯਾਰ ਕੋਈ ਬਾਰਡਰ ਦੀ ਲੜਾਈ ਥੋੜ੍ਹੀ ਤੁਸੀਂ ਦਿਖਾ ਰਹੇ ਹੋ, ਹੈ ਨਾ। ਜੇ ਐਡੀ ਤੁਹਾਡੀ ਬਹਾਦਰੀ ਜਿਹੜੀ ਆ, ਤੁਹਾਡੇ ਡੋਲੇ ਫੜਕ ਫੜਕ ਜਾਣ ਡੇ ਆ, ਤੇ ਫਿਰ ਬਾਰਡਰ 'ਤੇ ਆਓ, ਹਾਂ ਉੱਥੇ ਕਰੋ ਜੋ ਕਰਨਾ ਤੁਸੀਂ, ਹੈ ਨਾ। ਤਾਂ ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਆ, ਉਹਦਾ ਤਾਂ ਰੁਝਾਨ ਹੀ ਘਟੀ ਜਾ ਰਿਹਾ ਆਰਮੀ 'ਚ ਜਾਣ ਦਾ। ਖੈਰ ਥੋੜ੍ਹਾ ਜਿਹਾ ਗੌਰਮੈਂਟ ਦੀਆਂ ਵੀ ਸਕੀਮਾਂ ਇਹੋ ਜਿਹੀਆਂ ਆ ਗਈਆਂ, ਪਰ ਫਿਰ ਵੀ ਦੇਖੋ ਕਿੰਨਾ ਰੁਝਾਨ ਘਟੀ ਜਾ ਰਿਹਾ।
ਹੈ ਨਾ, ਲੋਕਾਂ ਦਾ ਘੱਟ ਰਿਹਾ। ਤੇ ਇਹ ਗੱਲ ਹੈਗੀ ਆ ਵੀ ਐਕਚੁਅਲੀ ਜੇ ਤੁਸੀਂ ਉੱਥੇ ਕਦੀ ਗਾਣਿਆਂ 'ਚ ਬੈਬਲੇ ਪ੍ਰਮੋਟ ਕਰ ਰਹੇ ਹੋ, ਹੈ ਨਾ, ਜਿਹੜਾ ਜਰਮਨ ਦਾ ਮਾਊਜ਼ਰ ਆ, ਹੈਂ, ਜਾਂ ਦੂਸਰੇ ਜੀ ਮੇਰੇ ਕੋਲ ਇਹ ਮਾਊਜ਼ਰ ਆ, ਮੇਰੇ ਕੋਲ ਇਹ ਆ, ਹੈ ਨਾ। ਤੇ ਤੁਹਾਨੂੰ ਪਤਾ ਹੀ ਆ ਪੰਜਾਬ 'ਚ ਜਿਹੜੇ ਸਾਡੇ ਜਿਹੜੇ ਬਿਹਾਰ 'ਚੋਂ, ਯੂਪੀ 'ਚੋਂ ਲੋਕ ਕਿੱਥੇ ਆਉਂਦੇ ਨੇ ਜਿਹੜੇ, ਹੈ ਨਾ, ਉਹ ਇੱਥੇ ਆ ਕੇ ਕੱਟੇ ਵੇਚਦੇ ਨੇ। ਤੇ ਕੱਟਾ ਵੀ ਉਹੀ ਕੰਮ ਕਰਦਾ ਤੇ ਮਾਊਜ਼ਰ ਵੀ ਉਹੀ ਕੰਮ ਕਰਦਾ ਜਿਹੜਾ ਜਰਮਨ ਬਣਿਆ ਹੁੰਦਾ। ਤਾਂ ਜਦੋਂ ਉਹ ਚੱਲਦਾ ਮਰਦਾ ਤੇ ਇੱਕ ਬੰਦਾ ਆ। ਤੇ ਜੇ ਜਿਹੜਾ ਜਿਹੜਾ ਚੱਲੂਗਾ ਉਹ ਪੰਜਾਬ ਤੇ ਹੀ ਚੱਲੂਗਾ, ਸਾਡੇ ਤੇ ਚੱਲੂਗਾ।
ਪਰ ਸਿੱਧੂ ਪਰ ਸਿੱਧੂ ਦੇ ਜਾਣ ਤੋਂ ਬਾਅਦ ਲੋਕ ਸਾਰੇ ਉਹਨਾਂ ਨੂੰ ਪਿਆਰ ਕਰਨ ਲੱਗ ਗਏ। ਅੱਜ ਦੁਨੀਆ ਨੇ ਕਹਿੰਦੇ ਕਿ ਉਹਨਾਂ ਦੇ ਗੀਤ ਸੁਣੇ ਨੇ। ਕਹਿੰਦੇ ਨੇ ਕਿ ਸਿੱਧੂ ਦੇ ਜਾਣ ਤੋਂ ਬਾਅਦ ਸਮਝ ਆਇਆ ਕਿ ਸਿੱਧੂ ਕਿੱਦਾਂ ਦਾ ਬੰਦਾ ਸੀ, ਕਿਉਂਕਿ ਉਹਨਾਂ ਦੇ ਗੀਤਾਂ ਦੇ ਵਿੱਚ ਕਹਿੰਦੇ ਇੱਕ ਵੱਖਰਾ ਹੀ ਕੁਝ ਸੁਣਨ ਨੂੰ ਮਿਲਿਆ, ਬਹੁਤ ਕੁਝ ਮਤਲਬ ਹੈ।
ਜਿਹੜਾ ਹੈ ਨਾ ਸਿੱਧੂ ਨੇ ਜ਼ਿਆਦਾ ਜਿਹੜਾ ਬੀਰ ਰਸ ਹੈ ਨਾ ਉਹਨੂੰ ਗਾਇਆ, there is no doubt, ਹੈ ਨਾ, ਹੈ ਨਾ। ਬਟ ਉਹਨੇ ਬਹੁਤ ਚੰਗੀਆਂ ਗੱਲਾਂ ਵੀ ਕੀਤੀਆਂ। ਇੱਕ ਮਾਂ ਦਾ ਉਹਦਾ ਗਾਣਾ ਬੜਾ ਅੱਛਾ ਸੀ, ਹੈ ਨਾ। ਫਿਰ ਇੱਕ ਗਾਣਾ ਸੀ ਉਹਦਾ ਦੋ ਸੌ ਪਚਾਨਵੇਂ, ਹੈ ਨਾ, ਉਹ ਬਹੁਤ ਅੱਛਾ ਗਾਣਾ ਸੀ। ਇਹ ਨਹੀਂ ਹੈ ਗੱਲ ਕਿ ਤੁਸੀਂ ਕੰਡੈਮਡ ਕਰੀ ਜਾਓ ਸਾਰਿਆਂ ਨੂੰ, ਮਤਲਬ ਬਿਨਾਂ ਮਤਲਬ ਦੇ। ਜੋ ਪੋਜ਼ੀਟਿਵ ਜਿਹੜਾ ਹੈਗਾ ਉਹਨੂੰ ਪੋਜ਼ੀਟਿਵ ਕਹੋ, ਜੇ ਕੋਈ ਗਲਤ ਹੈ ਤਾਂ ਉਹਨੂੰ ਗਲਤ ਕਹੋ, ਤਾਂ ਕਿ ਉਹ ਅਗਲੀ ਵਾਰ ਉਹਨੂੰ ਠੀਕ ਕਰੇ। ਮੈਂ ਤਾਂ ਇਹ ਕਹਿੰਦਾ ਹੁੰਦਾ ਕਿ ਜੇ ਕੋਈ ਆਰਟਿਸਟ ਦਸ ਗਾਣੇ ਗਾਉਂਦਾ ਹੈ ਨਾ, ਤੇ ਉਹ ਦੋ ਗਾਣੇ ਇਹੋ ਜਿਹੇ ਵੀ ਗਾਏ ਜਿਹੜੇ ਸੁਸਾਇਟੀ, ਸਮਾਜ ਦੇ ਲਈ ਇੱਕ ਨਾ ਨਜ਼ੀਰ ਬਣ ਜਾਣ, ਹੈ ਨਾ, ਉਹਨਾਂ ਨੂੰ ਕੋਈ ਹਾਸਲ ਹੋਵੇ। ਆਪਾਂ ਉਹਨਾਂ ਨੂੰ ਵਿਗਾੜੀ ਜਾਵਾਂਗੇ, ਵਿਗਾੜੀ ਜਾਵਾਂਗੇ, ਉਹ ਠੀਕ ਨਹੀਂ ਲੱਗਦਾ, ਹੈ ਨਾ। ਤੇ ਇਹ ਤੁਸੀਂ ਦੇਖੋ ਨਾ, ਬੱਚਿਆਂ 'ਚ ਅੱਜ ਦੀ ਜਨਰੇਸ਼ਨ 'ਚ ਟੋਲਰੈਂਸ ਬੱਚਿਆਂ 'ਚ ਕਿੰਨੀ ਘੱਟ ਹੈ।
ਲੋਕ ਤਾਂ ਸਿੱਧੂ ਮੂਸੇਵਾਲੇ ਦਾ ਨਾਂ ਲੈ ਕੇ ਬਹੁਤ ਸਾਰੇ ਫੇਮਸ ਹੋ ਗਏ। ਹੁਣ ਤੁਹਾਨੂੰ ਵੀ ਕਮੈਂਟਾਂ ਦੇ ਵਿੱਚ ਕਹਿਣਗੇ ਕਿ ਸਿੱਧੂ ਮੂਸੇਵਾਲੇ ਦਾ ਨਾਮ ਲੈ ਰਹੇ ਨੇ, ਇਹ ਵੀ ਫੇਮਸ ਹੋਣਾ, ਕਿਉਂਕਿ ਲੋਕ ਕਮੈਂਟਾਂ ਦੇ ਵਿੱਚ ਬਹੁਤ ਕੁਝ ਬੋਲਦੇ ਨੇ।
ਨਹੀਂ, ਹੁਣ ਤੁਹਾਡੇ ਕੋਲ ਹੱਥ 'ਚ ਫੋਨ ਫੜਿਆ ਹੋਇਆ, ਤੁਹਾਡੇ ਕੋਲ ਕੰਮ ਹੈ ਕੀ? ਇਹੀ ਤਾਂ ਕੰਮ ਹੈ ਹੁਣ ਲੋਕਾਂ ਕੋਲ, ਇਹੀ ਕੰਮ ਬਚਿਆ ਹੋਇਆ, ਔਰ ਬਚਿਆ ਕੀ ਹੋਇਆ? ਹਰ ਹੱਥ ਨੂੰ ਰੁਜ਼ਗਾਰ ਦੇ ਦਿੱਤਾ ਹੋਇਆ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਉਹ ਕੀ ਕਰ ਰਹੇ ਨੇ, ਹੈ ਨਾ। ਬੇਵਜ੍ਹਾ ਕਈ ਵਾਰੀ ਐਸੀਆਂ ਗੱਲਾਂ ਨੂੰ ਪ੍ਰਮੋਟ ਕਰ ਦਿੰਦੇ ਨੇ ਜਿਹੜੀਆਂ ਸਾਡੀ ਸੁਸਾਇਟੀ ਲਈ ਜਾਂ ਸਮਾਜ ਲਈ ਬਹੁਤ ਖਤਰਨਾਕ ਨੇ। ਤੁਸੀਂ ਦੇਖਿਆ ਕਈ ਬੰਦੇ ਪਾਰਟੀਕੂਲਰ ਬਰਾਦਰੀਆਂ ਨੂੰ ਜਾਂ ਪਾਰਟੀਕੂਲਰ ਜਾਤਾਂ ਨੂੰ ਗਾਲਾਂ ਕੱਢਦੇ ਨੇ। ਇਹ ਚੰਗੀ ਗੱਲ ਥੋੜ੍ਹੀ, ਨਫ਼ਰਤ ਪੈਦਾ ਹੁੰਦੀ ਇਹਦੇ ਨਾਲ। ਜਿੱਥੇ ਸੋਸ਼ਲ ਮੀਡੀਆ 'ਤੇ ਬੜੇ ਜ਼ਿਆਦਾ ਬੜੇ ਜ਼ਿਆਦਾ ਬੈਨੀਫਿਟ ਨੇ, ਕੋਈ ਕੋਈ ਬੰਦਾ ਰਾਤੋਂ ਰਾਤ ਸਟਾਰ ਵੀ ਬਣਦਾ ਹੈ ਨਾ। ਜਿਵੇਂ ਸੁਨੰਦਾ ਸ਼ਰਮਾ, ਇਹ ਵੀ ਨੈੱਟ ਦੀ ਉਪਜ ਹੈ ਨਾ, ਤਾਂ ਉਹ ਸਟਾਰ ਵੀ ਬਣੇ ਨੇ। ਹੁਣ ਨੀਟੂ ਜਿਹੜਾ ਸ਼ਟਰਾਂ ਵਾਲਾ ਉਹ ਵੀ ਲੈ ਲਓ, ਫਿਰ ਇੱਕ ਸੀਤੋ ਵਾਲੀਆ, ਪਤਾ ਨਹੀਂ ਕੀ ਨਾਂ ਉਹਦਾ ਇਹੋ ਨਾ, ਸੋਨੂੰ ਸੀਤੋ ਵਾਲੀਆ, ਉਹ ਮਸ਼ਹੂਰ ਤਾਂ ਉਹ ਵੀ ਬੜੇ ਨੇ, ਪਰ ਕਿਹੜੇ ਪੱਖ 'ਚ? ਹੁਣ ਕੋਈ ਬੈਂਗਲੌਰ ਬੈਠਾ ਬੰਦਾ ਜਾਂ ਕੋਈ ਕਲਕੱਤੇ ਬੈਠਾ ਬੰਦਾ ਸੋਨੂੰ ਸੀਤੋ ਵਾਲੀਆ ਨੂੰ ਗਾਉਂਦਾ ਕਿਤੇ ਦੇਖੇਗਾ ਤੇ ਉਹ ਕੀ ਬੋਲੇਗਾ ਵੀ ਇਹ ਮਿਲੀਅਨ ਵਿਊ ਵਾਲਾ ਜਿਹੜਾ ਬੰਦਾ ਹੈ, ਹੁਣ ਪੰਜਾਬ 'ਚ ਇਵੇਂ ਦਾ ਗਾਣਾ ਰਹਿ ਗਿਆ, ਇਵੇਂ ਦਾ ਲੋਕੀ ਗਾਉਂਦੇ ਉੱਥੇ।
ਜਾਂ ਜਿਵੇਂ ਨੀਟੂ ਸ਼ਟਰਾਂ ਵਾਲਾ ਗਾਏਗਾ ਤੇ ਉਹ ਜਿਹੜਾ ਉਹ ਇਵੇਂ ਦਾ ਲੋਕੀ ਗਾਉਂਦੇ ਨੇ। ਤੇ ਲਾਹਨਤ ਵਾਲੀ ਵੀ ਤੇ ਗੱਲ ਹੈ ਨਾ ਵੀ ਅਸੀਂ ਚੱਜ ਦੀਆਂ ਗੱਲਾਂ ਨੂੰ ਪ੍ਰਮੋ ਜੋ ਮਰਜ਼ੀ ਪ੍ਰਮੋਟ ਕਰ ਸਕਦੇ ਤੁਸੀਂ।
ਪਰ ਗਲਤੀ ਤਾਂ ਫਿਰ ਆਪਣੇ ਲੋਕਾਂ 'ਚ ਹੈ ਨਾ, ਉਹ ਕਿਉਂ ਪ੍ਰਮੋਟ ਕਰ ਰਹੇ ਨੇ ਇਦਾਂ ਦੇ ਲੋਕਾਂ ਨੂੰ? ਇੰਨਾ ਕੁ- ਇੰਨਾ ਕੁਝ ਪਿਆ ਆਪਣੀ ਇੰਡਸਟਰੀ ਦੇ ਵਿੱਚ, ਚੰਗੇ ਸੁਰੀਲੇ ਕਲਾਕਾਰ ਹੈ, ਉਹਨਾਂ ਨੂੰ ਕਿਉਂ ਨਹੀਂ ਅੱਗੇ ਲੈ ਕੇ ਜਾਂਦਾ? ਇਹਨਾਂ ਜਿਹੜੇ ਸਿੱਧਰੇ ਬੰਦੇ ਆ, ਉਹਨਾਂ ਨੂੰ ਕਿਉਂ ਹਾਸੇ ਦਾ ਮਜ਼ਾਕ ਬਣਾ ਕੇ ਅੱਗੇ ਕਿਉਂ ਲੈ ਕੇ ਜਾਂਦੇ ਨੇ?
ਮੈਂ ਇਹ ਗੱਲ ਕਰਨਾ, ਸਾਡੀ ਸਾਡੇ ਲੋਕਾਂ ਦੀ ਮਾਨਸਿਕਤਾ 'ਚ ਬੜਾ ਫਰਕ ਪੈ ਰਿਹਾ। ਅਸੀਂ ਚੰਗੀ ਗੱਲ ਨੂੰ ਪ੍ਰਮੋਟ ਬਹੁਤ ਘੱਟ ਕਰਦੇ ਹਾਂ, ਔਰ ਇਹ ਵੀ ਨਹੀਂ ਵੀ ਉਹ ਖਤਮ ਹੋ ਗਏ ਲੋਕ, ਚੱਲ ਵੀ ਰਹੇ ਨੇ। ਕੰਵਰ ਗਰੇਵਾਲ ਚੱਲ ਰਿਹਾ, ਸਰਤਾਜ ਚੱਲ ਰਿਹਾ, ਉਹ ਕਿਹੜੇ ਹਥਿਆਰਾਂ ਦੀ ਪੋਇਟਰੀ ਕਰ ਰਿਹਾ ਹੈ ਨਾ, ਚੱਲ ਵੀ ਰਹੇ ਨੇ। ਪਰ ਜਿਹੜੀ ਜਿਹੜੇ ਦੋ ਕਿਰਦਾਰ ਦੁਨੀਆ 'ਚ ਹਿੱਟ ਹੁੰਦੇ ਆ, ਜਾਂ ਰਾਮ ਜਾਂ ਰਾਵਣ, ਠੀਕ ਹੈ, ਤੇ ਰਾਮ ਦਾ ਜਿਹੜਾ ਕਰੈਕਟਰ ਆ ਉਹਨੂੰ ਫਾਲੋ ਕਰਨਾ ਬੜਾ ਹਾਰਡ ਹੈ, ਤੇ ਲੋਕਾਂ ਨੂੰ ਸੋਚਦਾ ਵੀ ਰਾਵਣ ਜਲਦੀ ਜਿਹੜਾ ਕਰੈਕਟਰ ਆ ਉਧਰ ਨੂੰ ਜਲਦੀ ਭੱਜਦੇ ਲੋਕੀ। ਇਵੇਂ ਹੀ ਆ ਆਪਾਂ ਸਾਰੇ। ਔਰ ਇਹ ਹੁਣ ਨਹੀਂ ਹੈ, ਬੜਾ ਪ੍ਰੈਕਟਿਸ ਬੜੀ ਪੁਰਾਣੀ ਆ, ਇਹ ਜੁਗਾਂ ਜੁਗਾਂ ਤੋਂ। ਜਦੋਂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਹੋਇਆ, ਔਰੰਗਜ਼ੇਬ ਉਦੋਂ ਹੀ ਸੀ ਨਾ, ਜਦੋਂ ਕ੍ਰਿਸ਼ਨ ਜੀ ਕੰਸ ਉਦੋਂ ਹੀ ਸੀ ਨਾ। ਤੇ ਇਹ ਤੁਹਾਡੇ ਹੱਥ ਹੈ, ਤੁਹਾਡੇ ਕੋਲ ਰਿਮੋਟ ਆ ਟੀਵੀ ਦਾ, ਹੈ ਨਾ, ਤੁਹਾਡੇ ਕੋਲ ਕਿੰਨੇ ਸਾਰੇ ਚੈਨਲ, ਦੋ ਸੌ ਚੈਨਲ ਹੈ, ਹੈ ਨਾ, ਤੁਹਾਨੂੰ ਜਿਹੜਾ ਚੰਗਾ ਲੱਗਦਾ ਤੁਸੀਂ ਉਹ ਦੇਖੋ। ਇਵੇਂ ਹੀ ਤੁਹਾਡੇ ਕੋਲ ਕਈ ਤਰ੍ਹਾਂ ਦੇ ਗਾਣੇ ਆ, ਤੇ ਜਿਹੜਾ ਤੁਹਾਨੂੰ ਲੱਗਦਾ ਵੀ ਇਹ ਗਾਣਾ ਮੇਰੀ ਫੈਮਿਲੀ ਲਈ ਠੀਕ ਹੈ ਜਾਂ ਮੇਰੇ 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 ਸੁਸਾਇਟੀ, ਮੇਰੇ ਸਮਾਜ ਲਈ ਠੀਕ ਹੈ, ਤੁਸੀਂ ਉਹਨੂੰ ਪਿਕ ਕਰ ਲਓ, ਦੂਜੇ ਨੂੰ ਛੱਡ ਦਿਓ। ਅਵੇਲੇਬਿਲਿਟੀ ਤਾਂ ਮਾਰਕੀਟ 'ਚ ਹਰ ਚੀਜ਼ ਦੀ ਰਹੇਗੀ, ਕਿਉਂਕਿ ਇਹ ਜਿਹੜੀ ਸੋਸ਼ਲ ਮੀਡੀਆ ਹੈ ਉਹਨੇ ਇਹ ਗੱਲਾਂ ਤੁਹਾਨੂੰ ਮੁਹੱਈਆ ਕਰਾਤੀਆਂ, ਇਹਦਾ ਕੋਈ ਇਲਾਜ ਨਹੀਂ ਹੈ। ਔਰ ਬਹੁਤ ਸਾਰੀਆਂ ਗੱਲਾਂ ਕਈ ਵਾਰ ਮੈਂ ਦੇਖਿਆ ਅਫਵਾਹਾਂ ਦੇ ਨਾਲ ਕਿੰਨਾ ਕਿੰਨਾ ਨੁਕਸਾਨ ਹੋਇਆ, ਦੰਗੇ ਤੱਕ ਹੋਏ ਨੇ।
ਰੋਮੀ ਸਰ, ਮੈਂ ਇੱਕ ਗੱਲ ਹੋਰ ਕਹਿੰਦਾ, ਹੁਣ ਜਿੱਦਾਂ ਤੁਹਾਡੇ ਵਰਗੇ ਦਿੱਗਜ ਕਲਾਕਾਰ ਬੈਠੇ ਨੇ, ਹੈਗੇ ਨੇ ਯਾਰ, ਯਾਨੀ ਲਾ- ਯਾਨੀ ਮੈਰਿਜਾਂ ਹੋਈਆਂ ਹੋਈਆਂ ਨੇ, ਕਈਆਂ ਦੀ ਲਵ ਮੈਰਿਜਾਂ ਵੀ ਹੋਈਆਂ ਨੇ, ਵਧੀਆ ਯਾਨੀ ਲਾਈਫ ਚੱਲ ਰਹੀ ਹੈ। ਪਰ ਅੱਜ ਮੈਂ ਬਹੁਤ ਸਾਰੀ ਵੀਡੀਓ ਇਦਾਂ ਦੀ ਦੇਖਦਾ ਸੋਸ਼ਲ ਮੀਡੀਆ ਤੇ ਕਿ ਜਿਸ ਟਾਈਮ ਕਿਸੇ ਦਾ ਇੱਕ ਗੀਤ ਚੱਲਦਾ ਜਾਂ ਮੈਰਿਜ ਮੈਰਿਡ ਹੁੰਦੇ ਨੇ ਤਾਂ ਉਹ ਲਿਵਿੰਗ ਦੇ ਵਿੱਚ ਰਿਲੇਸ਼ਨ ਦੇ ਵਿੱਚ ਰਹਿਣ ਲੱਗ ਜਾਂਦੇ, ਤਾਂ ਫਿਰ ਉਹਨਾਂ ਦੀ ਘਰ ਵਾਲੀਆਂ ਅੱਗੇ ਆਉਂਦੀਆਂ ਨੇ ਕਿ ਸਾਡੇ ਨਾਲ ਗਲਤ ਹੋਇਆ, ਸਾਡੇ ਨਾਲ ਇਹ ਕਰ ਰਹੇ ਨੇ। ਯਾਨੀ ਲਵ ਮੈਰਿਜਾਂ ਹੋ ਕੇ ਵੀ ਜੇ ਬੰਦਾ ਫੇਮਸ ਹੋ ਜਾਂਦਾ, ਇੱਕ ਗਾਣਾ ਚੱਲ ਜਾਂਦਾ ਨਾ, ਫਿਰ ਉਹ ਆਪਣੇ ਘਰਦਿਆਂ ਨੂੰ, ਬੱਚਿਆਂ ਤੱਕ ਨੂੰ ਛੱਡ ਦਿੰਦਾ। ਤੁਹਾਨੂੰ ਕੀ ਲੱਗਦਾ ਕਿ ਇਦਾਂ ਦਾ ਹੋਣਾ ਚਾਹੀਦਾ ਸਮਾਜ ਦੇ ਵਿੱਚ? ਕਿਉਂਕਿ ਇੱਕ ਮਾੜੀ ਜਿਹੀ ਸ਼ੋਹਰਤ ਉਹਨਾਂ ਦੇ ਦਿਮਾਗ ਤੇ ਚੜ੍ਹ ਜਾਂਦੀ ਹੈ ਕਲਾਕਾਰਾਂ ਦੇ, ਫਿਰ ਉਹ ਆਪਣੇ ਬੱਚਿਆਂ ਤੱਕ ਨੂੰ ਛੱਡ ਦਿੰਦਾ।
ਭਾਜੀ, ਇਹ ਬੜਾ ਪਰਸਨਲ ਜਿਹਾ ਕੁਐਸਚਨ ਹੈ ਤੁਹਾਡਾ। ਔਰ ਜਿਹੜੀ ਮੁਹੱਬਤ ਹੈ, ਜਿਹੜਾ ਪਿਆਰ ਆ, ਇਹ ਤੁਹਾਡੇ ਘਰ ਤੋਂ ਸ਼ੁਰੂ ਹੁੰਦਾ, ਆਪਣੀ ਫੈਮਿਲੀ ਚੋਂ। ਜੇ ਤੁਸੀਂ ਆਪਦੀ ਮੰਮਾ ਨੂੰ ਪਿਆਰ ਕਰਦੇ ਹੋ, ਆਪਦੇ ਫਾਦਰ ਨੂੰ ਪਿਆਰ ਕਰਦੇ ਹੋ, ਆਪਦੇ ਕਿਡਸ ਨੂੰ ਪਿਆਰ ਕਰਦੇ ਹੋ, ਤੁਸੀਂ ਸਾਰੀ ਕਾਇਨਾਤ ਨੂੰ ਪਿਆਰ ਕਰ ਸਕਦੇ ਹੋ। ਸਾਰੇ ਰੱਬ ਦੇ ਬਣਾਏ ਜੀਵ ਨੇ, ਹੈ ਨਾ। ਤੇ ਜੇ ਤੁਸੀਂ ਤੁਹਾਡੇ ਉੱਥੇ ਹੀ ਥੋੜੀ ਫੇਕ ਹੋ ਤੁਸੀਂ, ਹੈ ਨਾ, ਜਿਵੇਂ ਮੈਂ ਦੇਖਿਆ ਜਾਗਰਣ ਵਾਲੇ ਕਈ ਲੋਕ ਪੂਰੀ ਰਾਤ ਜੈ ਮਾਂ ਜੈ ਮਾਂ ਕਰਦੇ ਰਹਿੰਦੇ ਆ ਤੇ ਆਪਦੀ ਮਾਂ ਨੂੰ ਕਦੀ ਦਵਾਈ ਨਹੀਂ ਲਿਆ ਕੇ ਦਿੰਦੇ, ਫਿੱਟੇ ਮੂੰਹ ਇਹੋ ਜਿਹਾ ਨਾ। ਤੇ ਕਈ ਲੋਕ ਵਧੀਆ ਵੀ ਨੇ। ਔਰ ਮੈਂ ਤੁਹਾਨੂੰ ਦੱਸਾਂ, ਜਾਗਰਣ ਵਾਲੇ ਜਿਹੜੇ ਮੈਕਸਿਮਮ ਲੋਕ ਨੇ, ਜਿਹੜੇ ਜਿਹੜੇ ਮਿਸਯੂਜ਼ ਕਰਦੇ ਨੇ ਉਸ ਪੈਸੇ ਦਾ, ਹੈ ਨਾ, ਉਹ ਮੈਂ ਅੰਨੇ ਹੁੰਦੇ ਮਰ ਕੇ ਦੇਖੇ ਨੇ ਭਾਈ ਸਾਹਿਬ।
ਅੰਨੇ ਹੋ ਕੇ। ਮੇਰੇ ਡੈਡੀ ਜੀ ਨੇ ਸਾਨੂੰ ਪੜ੍ਹਾਇਆ ਲਿਖਾਇਆ, ਮੇਰੇ ਡੈਡੀ ਜੀ ਵੀ ਜਾਗਰਣ ਕਰਦੇ ਰਹੇ। ਅਸੀਂ ਮੇਰੇ ਡੈਡੀ ਜੀ ਬਕਾਇਦਾ ਦਸ਼ਵੰਧ ਕੱਢਦੇ ਰਹੇ ਔਰ ਅੱਜ ਵੀ ਸਾਡੇ ਘਰੇ ਇੱਕ ਸ਼ਿਵਰਾਤਰੀ ਦਾ ਫੈਸਟੀਵਲ, ਮੈਨੂੰ ਨਹੀਂ ਪਤਾ ਕਦੋਂ ਦਾ ਹੋ ਰਿਹਾ, ਅੱਜ ਵੀ ਸਾਡੇ ਘਰ ਹੁੰਦਾ ਔਰ ਅਸੀਂ ਲੰਗਰ ਲਾਉਂਦੇ ਹਾਂ ਔਰ ਜਿਹੜੇ ਭੇਟਾਂ ਦੇ ਜਿਹੜੇ ਪੈਸੇ ਹੁੰਦੇ ਨੇ, ਹੈ ਨਾ, ਉਹ ਉਹਨਾਂ ਨਾਲ ਅਸੀਂ ਉਹ ਉਹ ਜਿਹੜੇ ਸੀ ਉਦੋਂ ਲੰਗਰ 'ਚ ਸਾਰੇ ਪੈਸੇ ਪਾਉਂਦੇ ਸੀ। ਭਾਈ ਸਾਹਿਬ, ਤੁਸੀਂ ਉਹਨਾਂ ਦੇ ਨਾਂ ਤਾਂ ਖਾ ਨਹੀਂ ਸਕਦੇ। ਤੇ ਇਹ ਬੜੀਆਂ ਪ੍ਰੋਬਲਮਸ ਨੇ ਭਾਜੀ, ਜਿਹੜੀਆਂ ਜਿਹੜੀ ਪਾਕੀਜ਼ਗੀ ਆ ਨਾ, ਜਿਹੜੀ ਪਵਿੱਤਰਤਾ ਆ, ਹਰ ਸ਼ੋਬੇ ਨਾਲ ਰਹਿਣੀ ਚਾਹੀਦੀ ਹੈ। ਤੁਸੀਂ ਪੱਤਰਕਾਰ ਹੋ, ਜੇ ਤੁਸੀਂ ਇਹਦੇ ਨਾਲ ਇਮਾਨਦਾਰੀ ਨਹੀਂ ਕਰ ਰਹੇ, ਹੈ ਨਾ, ਤੇ ਫਿਰ ਲਾਹਨਤ ਵਾਲੀ ਗੱਲ ਹੈ ਨਾ। ਬੜੇ ਪੱਤਰਕਾਰ ਨੇ, ਹੁਣ ਦੇਖੋ ਕਿੰਨੇ ਮੀਡੀਆ ਮੀਡੀਆ ਹਾਊਸ ਬਣੇ ਹੋਏ ਨੇ, ਕਈਆਂ ਨੂੰ ਗੋਦੀ ਮੀਡੀਆ ਕਹੀ ਜਾਂਦੇ ਆ, ਕਈਆਂ ਨੂੰ ਕਹੀ ਜਾਂਦੇ ਆ ਵੀ ਇਹ ਜੀ ਇਹ ਨਿਸ਼ਪਕਸ਼ ਹੈ, ਕਈ ਕੁਛ ਨਾ ਕੁਛ ਹੈ, ਤਾਂਹੀਓ ਲੋਕੀ ਕਹਿੰਦੇ ਨੇ।
ਗੱਲ ਸਹੀ ਹੈ ਜੀ।
ਇਟ ਮੀਨ ਵਫਾ ਨਹੀਂ ਕਰ ਰਹੇ। ਹੁਣ ਕਈ ਪੱਤਰਕਾਰ ਮੈਂ ਦੇਖਿਆ ਕਿ ਇਹਦੇ ਬੈੱਡਰੂਮ 'ਚ ਹੀ ਜਾ ਕੇ ਵੜ ਜਾਂਦੇ ਨੇ, ਉਹ ਠੀਕ ਨਹੀਂ ਹੈ, ਉਹਦੀ ਲਾਈਫ ਆ ਪਰਸਨਲ। ਹਾਂ, ਜਦੋਂ ਕੋਈ ਬੈੱਡ 'ਚੋਂ ਨਿਕਲ ਕੇ ਹੁਣ ਤੇ ਪ੍ਰੈਸ ਕਾਨਫਰੰਸ ਹੀ ਕਰਨ ਆ ਗਿਆ, ਤੇ ਫਿਰ ਜਦੋਂ ਘਰ ਦੇ ਮਸਲੇ ਬਾਹਰ ਉਛਲਣਗੇ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਇਵੇਂ ਬੜੇ ਆਰਟਿਸਟਾਂ ਦੀ ਲਾਈਫ 'ਚ ਇਵੇਂ ਹੋਇਆ, ਤਾਂ ਫਿਰ ਤਾਂ ਬਈ ਉਹ ਹੋਊਗਾ, ਫਿਰ ਤਾਂ ਉਹ ਮੀਡੀਆ ਵਾਲੇ ਚਲਾਉਣਗੇ ਵੀ ਔਰ ਦਿਖਾਉਣਗੇ ਵੀ, ਔਰ ਫਿਰ ਤੁਹਾਨੂੰ ਆਪਦੇ ਮਸਲੇ ਜਿਹੜੇ ਆ ਉਹ ਜਦੋਂ ਘਰੋਂ ਬਾਹਰ ਨਿਕਲਦੇ ਆ ਤੇ ਫਿਰ ਉਹ ਤੁਹਾਡੇ ਨਹੀਂ ਰਹਿ ਜਾਂਦੇ, ਫਿਰ ਲੋਕਾਂ ਫਿਰ ਲੋਕਾਂ ਦੇ ਹੱਥ ਆ ਜਾਂਦੇ, ਫਿਰ ਲੋਕਾਂ ਨੇ ਉਹਨਾਂ 'ਤੇ ਕਮੈਂਟ ਵੀ ਕਰਨਾ, ਚੰਗਾ ਵੀ ਕਰਨਾ, ਮਾੜਾ ਵੀ ਕਰਨਾ, ਬੁਰਾ ਵੀ ਕਰਨਾ, ਇਹ ਫਿਰ ਝੱਲਣ ਲਈ ਤਿਆਰ ਰਹੋ।
ਗੱਲ ਸਹੀ ਹੈ ਰੋਮੀ ਸਰ। ਆਪਾਂ ਲਾਸਟ ਸਵਾਲ ਲਵਾਂਗੇ। ਹੁਣ ਤੁਹਾਡੇ ਕਿਹੜੇ ਕਿਹੜੇ ਪ੍ਰੋਜੈਕਟ ਨੇ ਯਾਰ? ਹੁਣ ਮੈਂ ਸੁਣਿਆ ਤੁਹਾਡਾ ਨਵਾਂ ਇੱਕ ਗੀਤ ਆਇਆ, ਪ੍ਰੋਜੈਕਟ ਆਇਆ, ਮੈਂ ਕਿਹਾ ਉਹ ਵੀ ਸਾਂਝਾ ਕਰ ਦਿਓ, ਉਹ ਵੀ ਲਾਸਟ ਜਾਂਦੇ ਸਮੇਂ ਉਹ ਵੀ ਗੀਤ ਗਾ ਕੇ ਸੁਣਾ ਦਿਓ ਫਿਰ।
ਮੈਂ ਨਾ ਅਕਸਰ ਰਿਐਲਿਟੀ ਦੇ ਨੇੜੇ ਬਹੁਤ ਲਿਖਦਾ ਤੇ ਗਾਉਂਦਾ। ਮੈਂ ਆਉਣ ਵਾਲੇ ਦਿਨਾਂ 'ਚ ਬੇਰੁਜ਼ਗਾਰੀ, ਨਸ਼ਿਆਂ 'ਤੇ, ਔਰ ਹੁਣੇ ਮੈਂ ਇੱਕ ਗਲੋਬਲ ਜਿਹੜਾ ਟੈਰਰਿਜ਼ਮ ਹੈ ਉਹ ਉਹ ਉਹਦੇ 'ਤੇ ਮੇਰਾ ਗਾਣਾ ਕੱਲ੍ਹ ਚਾਰ ਵਜੇ ਰਿਲੀਜ਼ ਹੋਇਆ ਸੀ। ਮੇਰਾ ਚੈਨਲ ਹੈ ਰੀਅਲ ਮਿਊਜ਼ਿਕ ਬੈਂਕ, ਉੱਥੇ ਗਾਣਾ ਰਿਲੀਜ਼ ਹੋਇਆ, ਉਹ ਮੈਂ ਤੁਹਾਨੂੰ ਉਹਦੀ ਲਾਈਨ ਸੁਣਾਉਣਾ। ਹਰ ਮਸਲੇ ਦਾ ਹੱਲ ਅਸਲਾ ਨਾ, ਅਸਲੇ ਨਾਲ ਸੁਲਝੇ ਮਸਲਾ ਨਾ। ਹਰ ਮਸਲੇ ਦਾ ਹੱਲ ਅਸਲਾ ਨਾ, ਅਸਲੇ ਨਾਲ ਸੁਲਝੇ ਮਸਲਾ ਨਾ। ਅਸੀਂ ਨਫ਼ਰਤ ਪਾਲੀ ਜਾਂਦੇ ਹਾਂ, ਨਫ਼ਰਤ ਪਾਲੀ ਜਾਂਦੇ ਹਾਂ, ਤੰਦ ਤੋੜ ਪਿਆਰਾਂ ਦੀ। ਮੈਨੂੰ ਸਮਝ ਨਹੀਂ ਆਉਂਦੀ ਕਦ ਮੁੱਕਣੀ ਇਹ ਦੌੜ ਹਥਿਆਰਾਂ ਦੀ। ਉਹ ਮੈਨੂੰ ਸਮਝ ਨਹੀਂ ਆਉਂਦੀ ਕਦ ਮੁੱਕਣੀ ਇਹ ਦੌੜ ਹਥਿਆਰਾਂ ਦੀ। ਉਹ ਹਰ ਮਸਲੇ ਦਾ ਹੱਲ ਅਸਲਾ ਨਾ।
ਕਿਆ ਬਾਤ ਹੈ ਜੀ, ਬਹੁਤ ਵਧੀਆ ਤੁਸੀਂ ਗੀਤ ਗਾਏ ਔਰ ਤੁਹਾਡੇ ਵਾਕਈ ਗੀਤ ਬਹੁਤ ਵਧੀਆ ਨੇ, ਔਰ ਅਸੀਂ ਦੁਆ ਕਰਦੇ ਹਾਂ ਕਿ ਹਮੇਸ਼ਾ ਹੀ ਤੁਸੀਂ ਤਰੱਕੀਆਂ ਤੇ ਰਹੋ ਔਰ ਹਮੇਸ਼ਾ ਹੀ ਤੰਦਰੁਸਤੀਆਂ ਮਾਣੋ। ਔਰ
ਮੇਰੇ ਵੱਲੋਂ ਵੀ ਬਹੁਤ ਬਹੁਤ ਸ਼ੁਕਰੀਆ। ਮੈਂ channel sattrang ਅਕਸਰ ਦੇਖਦਾ ਹੁੰਦਾ ਔਰ ਤੁਸੀਂ ਬੜੀ ਸ਼ਿੱਦਤ ਨਾਲ, ਬੜੀ ਖੂਬਸੂਰਤੀ ਨਾਲ ਪੰਜਾਬ ਤੇ ਪੰਜਾਬੀਆਂ ਦਾ ਪੱਖ ਜਿਹੜਾ ਉਹ ਲੋਕਾਂ 'ਚ ਰੱਖਦੇ ਹੋ। ਸੱਤ ਸਮੁੰਦਰਾਂ ਪਾਰ ਤੱਕ ਤੁਹਾਡੀ ਰੀਚ ਹੈ ਤੇ ਮੈਂ ਚਾਹੁੰਦਾ ਕਿ ਮੇਰੇ ਵੱਲੋਂ ਵੀ ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਜਿੰਦਾਬਾਦ ਰਹੋ, ਆਬਾਦ ਰਹੋ। ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਪੰਜਾਬ ਤੇ ਪੰਜਾਬੀਅਤ ਲਈ। Thank you.
Thank you sir. ਸੋ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।